ਭੈਣਾਂ ਨੂੰ ਕਿਹਾ ਕਿ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਔਰ ਨਸ਼ੇ ਦੀ ਆਜ਼ਾਦ ਬਾਰੇ ਕਿਹਾ ਸੀਗਾ, ਪਰ ਨਸ਼ਾ ਵਧਿਆ, ਅਤਿਆਚਾਰ ਵਧਿਆ, ਬਲਾਤਕਾਰ ਵਧੇ, ਅਜੇ ਤੱਕ ਕੁਝ ਵੀ ਨਹੀਂ ਹੋਇਆ। ਅਸੀਂ ਇਸ ਕਰਕੇ ਜਿਤਾ ਰਹੇ ਹਾਂ ਕਿ ਇਸ ਕਰਕੇ ਕਿ ਮਸੀਹ ਲੋਕ ਅੱਗੇ ਆ ਜਾਣ। ਜਿਹੜੇ ਮਸੀਹ ਲੋਕ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਹੱਥ ਜੋੜਦੇ ਕਿ ਸਾਡਾ ਆਹ ਕੰਮ ਕਰ ਦਿਓ, ਸਾਡਾ ਆਹ ਕੰਮ ਕਰ ਦਿਓ, ਪਰ ਹੁੰਦਾ ਨਹੀਂ ਆ। ਪਰ ਇਸ ਵਕਤ ਸਾਨੂੰ ਉਮੀਦ ਆ, ਸਭ ਦੇ ਉੱਤੇ ਸਾਨੂੰ ਆਸ ਵੀ ਆ ਕਿ ਇਸ ਵਾਰ ਲੋਕ ਸਭ ਮਿਲ ਕੇ ਪਾਸਟਰ ਸਾਮੂਅਲ ਨੂੰ ਜਿਤਾਉਣਗੇ।
lok sabha ਚੋਣਾਂ ਨੂੰ ਲੈ ਕੇ ਇਸ ਵੇਲੇ ਸਿਆਸੀ ਸਰਗਰਮੀਆਂ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇਸੇ ਵਿਚਾਲੇ lok sabha ਹਲਕਾ gurdaspur ਤੋਂ ਆਜ਼ਾਦ ਉਮੀਦਵਾਰ Samuel Soni ਦੇ ਫਤਿਹਗੜ੍ਹ ਚੂੜੀਆਂ ਵਿਚਲੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ Samuel Soni ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਤੇ ਮੀਡੀਆ ਦੇ ਰੂਬਰੂ ਹੁੰਦਿਆਂ ਉਹਨਾਂ ਪਿਛਲੇ ਕਈ ਸਾਲਾਂ ਤੋਂ ਆਈਆਂ ਰਵਾਇਤੀ ਪਾਰਟੀਆਂ ਦੀ ਲੁੱਟ ਖਸੁੱਟ ਦਾ ਸ਼ਿਕਾਰ ਹੁੰਦੇ ਲੋਕਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਸਿਸਟਮ ਗੰਦਲਾ ਹੋ ਚੁੱਕਾ ਹੈ ਤੇ ਇਸ ਗੰਦਲੇ ਸਿਸਟਮ ਨੂੰ ਸਾਫ਼ ਕਰਨ ਦੇ ਲਈ ਇਕਜੁੱਟਤਾ ਚਾਹੀਦੀ ਹੈ। ਉਹਨਾਂ ਕਿਹਾ ਕਿ ਹੁਣ ਤੱਕ ਗੁਰਦਾਸਪੁਰ ਦੇ ਲੋਕਾਂ ਦੇ ਨਾਲ ਠੱਗੀ ਹੁੰਦੀ ਆਈ ਹੈ, ਕਿਉਂਕਿ ਬਾਹਰੀ ਉਮੀਦਵਾਰ ਵੋਟਾਂ ਲੈ ਕੇ ਇੱਥੋਂ ਰਫੂ ਚੱਕਰ ਹੋ ਜਾਂਦੇ ਨੇ ਤੇ ਬਾਅਦ ਦੇ ਵਿੱਚ ਕਦੇ ਸ਼ਕਲ ਨਹੀਂ ਵਿਖਾਉਂਦੇ ਤੇ ਗਰੀਬਾਂ, ਮਜ਼ਦੂਰਾਂ ਤੇ ਕਿਸਾਨਾਂ ਦੇ ਮਸਲੇ ਜਿਉਂਦੇ ਤਿਉਂ ਖੜੇ ਨੇ। ਇਸ ਵਾਰ ਪੜ੍ਹਿਆ ਲਿਖਿਆ, ਸੂਝਵਾਨ ਤੇ ਸਾਰੇ ਭਾਈਚਾਰਿਆਂ ਦਾ ਸਾਂਝਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਇਸ ਦੌਰਾਨ ਉਹਨਾਂ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਵੋਟਾਂ ਪਾਉਣ ਦੀ ਵੀ ਅਪੀਲ ਕੀਤੀ ਹੈ। ਦੱਸਦੇ ਕਿ ਇੱਥੇ ਵਰਕਰਾਂ ਦੇ ਵਿੱਚ ਵੀ ਖਾਸਾ ਜੋਸ਼ ਨਜ਼ਰ ਆਇਆ। ਇਸ ਮੌਕੇ ਆਜ਼ਾਦ ਉਮੀਦਵਾਰ Samuel Soni ਦੇ ਵੱਲੋਂ ਲੋਕਾਂ ਵੱਲੋਂ ਦਿੱਤੇ ਗਏ ਪਿਆਰ ਤੇ ਸਤਿਕਾਰ ਦੇ ਲਈ ਧੰਨਵਾਦ ਦਿੱਤਾ ਗਿਆ। ਤੇ ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ ਕਰਾਂਗਾ। ਇਸ ਮੌਕੇ ਰਵਾਇਤੀ ਪਾਰਟੀਆਂ ਨੂੰ ਅਲਵਿਦਾ ਆਖ ਕੇ ਲੋਕ ਧੜਾਧੜ Samuel Soni ਦੀ ਅਗਵਾਈ ਕਬੂਲ ਕਰ ਰਹੇ ਸਨ। ਗੁਰਦਾਸਪੁਰ ਤੋਂ ਰਾਜਨ ਰੰਧਾਵਾ ਦੀ ਰਿਪੋਰਟ, Daily News Punjabi.
ਮੇਰਾ ਨਾਮ ਬਲਵਿੰਦਰ ਕੌਰ ਆ। ਅਸੀਂ ਇਸ ਕਰਕੇ ਮਦਦ ਕਰ ਰਹੇ ਹਾਂ ਕਿ ਅਸੀਂ ਪਾਰਟੀਆਂ ਨੂੰ ਜਿਤਾ ਕੇ ਦੇਖ ਲਿਆ, ਕਾਂਗਰਸ ਨੂੰ ਜਿਤਾ ਕੇ ਦੇਖ ਲਿਆ ਔਰ ਅਕਾਲੀਆਂ ਨੂੰ ਜਿਤਾ ਕੇ ਦੇਖ ਲਿਆ। ਆਖਿਰ ਇਹਨਾਂ ਨੇ ਪਿਛਲੀ ਵਾਰ ਕਿਹਾ ਸੀ ਕੇਜਰੀਵਾਲ ਨੇ ਕਿ ਇੱਕ ਵਾਰ ਇੱਕ ਵਾਰ ਕਿਹਾ, ਪਰ ਇੱਕ ਵਾਰ ਦੇ ਵਿੱਚ ਵੀ ਉਹਨਾਂ ਨੇ ਕੁਛ ਨਹੀਂ ਕੀਤਾ। ਭੈਣਾਂ ਨੂੰ ਕਿਹਾ ਕਿ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਔਰ ਨਸ਼ੇ ਦੀ ਆਜ਼ਾਦ ਬਾਰੇ ਕਿਹਾ ਸੀਗਾ, ਪਰ ਨਸ਼ਾ ਵਧਿਆ, ਅਤਿਆਚਾਰ ਵਧਿਆ, ਬਲਾਤਕਾਰ ਵਧੇ, ਅਜੇ ਤੱਕ ਕੁਛ ਵੀ ਨਹੀਂ ਹੋਇਆ। ਅਸੀਂ ਇਸ ਕਰਕੇ ਜਿਤਾ ਰਹੇ ਹਾਂ ਕਿ ਇਸ ਕਰਕੇ ਕਿ ਮਸੀਹ ਲੋਕ ਅੱਗੇ ਆ ਜਾਣ। ਜਿਹੜੇ ਮਸੀਹ ਲੋਕ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਹੱਥ ਜੋੜਦੇ ਕਿ ਸਾਡਾ ਆਹ ਕੰਮ ਕਰ ਦਿਓ, ਸਾਡਾ ਆਹ ਕੰਮ ਕਰ ਦਿਓ, ਪਰ ਹੁੰਦਾ ਨਹੀਂ ਆ। ਪਰ ਇਸ ਵਕਤ ਸਾਨੂੰ ਉਮੀਦ ਆ, ਸਭ ਦੇ ਉੱਤੇ ਸਾਨੂੰ ਆਸ ਵੀ ਆ ਕਿ ਇਸ ਵਾਰ ਲੋਕ ਸਭ ਮਿਲ ਕੇ ਪਾਸਟਰ ਸਾਮੂਅਲ ਨੂੰ ਜਿਤਾਉਣਗੇ।
Uh, because uh, my name is Ajay Masih. Uh, at the moment, I'm the citizen of Canada, and uh, God has just raised him for our community, and that's why we are just got on over here to support him uh, as much we can. We are really stand with the integrity to support him, and we believe that, and we are continue to praying for him for to be victorious. Uh, the election, you know, has coming, and he would be the winner. May God God bless. Thank you so much. All right.
ਅ, ਮੇਰਾ ਨਾਮ ਪਾਸਟਰ ਦਿਲਬਾਗ ਹੈ। ਸਾਰਿਆਂ ਨੂੰ ਜੈ ਮਸੀਹ ਦੀ। ਆ Pastor Samuel Soni not only stand for only Christian community, but ਕਿ ਇਹ ਗਰੀਬ ਲੋਕਾਂ ਦੀ ਹੱਕਾਂ ਦੀ ਆਵਾਜ਼ ਦੇ ਲਈ ਖੜੇ ਨੇ, ਤਾਂ ਜੋ ਜੋ ਕੁਝ ਅਜੇ ਤੱਕ ਗਰੀਬਾਂ ਨੂੰ ਨਹੀਂ ਮਿਲ ਸਕਿਆ। ਇਲੈਕਸ਼ਨ ਦੇ ਲਈ ਲੋਕੀ ਆਉਂਦੇ ਨੇ, ਜਿੱਤ ਕੇ ਵਾਪਸ ਚਲੇ ਜਾਂਦੇ ਨੇ, ਗਰੀਬ ਦੀ ਕੋਈ ਨਹੀਂ ਸੁਣਦਾ, ਸਾਰੇ ਆਪਣੀ ਆਪਣੀ ਹੀ ਕਰਦੇ ਨੇ। ਅਸੀਂ ਇਹਨਾਂ ਦੇ ਨਾਲ ਹਾਂ ਕਿ ਅਸੀਂ ਕਸ- ਕੱਲੀ ਕ੍ਰਿਸਚਨ ਕਮਿਊਨਿਟੀ ਨੂੰ ਆਵਾਜ਼ ਨਹੀਂ ਦੇ ਰਹੇ, ਸਾਰੇ ਭਾਈਚਾਰੇ ਨੂੰ, ਸਾਰੇ ਜਥੇਬੰਦੀਆਂ ਨੂੰ, ਐਸਸੀਬੀਸੀ ਨੂੰ ਔਰ ਜਿੰਨੇ ਵੀ ਹੋਰ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਔਰ ਕ੍ਰਿਸਚਨ ਕਮਿਊਨਿਟੀ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਇੱਕ ਵਾਰ ਤੁਸੀਂ ਵੱਡੇ ਲੋਕਾਂ ਦੀ ਆਵਾਜ਼ ਨੂੰ ਸੁਣਿਆ ਹੈ, ਇਸ ਵਾਰ ਛੋਟੇ ਲੋਕਾਂ ਦੀ ਆਵਾਜ਼ ਨੂੰ ਸੁਣੋ ਤੇ ਅ, ਛੋਟਿਆਂ ਦੇ ਨਾਲ ਆਪਾਂ ਵੀ ਨਿੱਕੇ ਆ ਤੇ ਇਹ ਵੀ ਹੀ ਨਿੱਕੇ ਹਨ, ਸੁਣੀਏ ਤੇ ਇੱਕ ਦੂਜੇ ਦੀ ਸਪੋਰਟ ਕਰੀਏ ਤੇ ਇਸ ਵਾਰ ਇਹਨਾਂ ਨੂੰ ਜਿਤਾਈਏ ਔਰ ਇਹਨਾਂ ਨੂੰ ਅੱਗੇ ਵਧਾਈਏ। Thank you so much.